ਹਾਂਜੀ, ਕਿਵੇਂ ਹੋ ਸਾਰੇ? ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡਾ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਪੈਡਾਗੋਗੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਕਰਾਂਗੇ ਜੀ ਉਪਚਾਰਾਤਮਿਕ ਸਿੱਖਿਆ, ਠੀਕ ਹੈ ਜੀ, ਰਿਮੇਡੀਅਲ ਟੀਚਿੰਗ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ ਜੀ। ਅੱਜ ਦੇ ਇਸ ਟੌਪਿਕ ਨਾਲ ਹੀ ਆਪਣੀ ਪੰਜਾਬੀ ਪੈਡਾਗੋਗੀ ਜੀ ਕੰਪਲੀਟ ਹੋ ਗਈ, ਠੀਕ ਹੈ ਜੀ। ਸੋ ਜਿਹੜੇ ਬੱਚੇ ਨੇ ਮੇਰੀ ਪਿਛਲੀ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ ਜੀ, ਠੀਕ ਹੈ ਜੀ। ਤੇ ਡਿਸਕ੍ਰਿਪਸ਼ਨ 'ਚ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣਾ ਸਟੱਡੀ ਮਟੀਰੀਅਲ ਹੈ ਜਿਹੜਾ ਇਹ ਮੈਂ ਪੜ੍ਹਾਉਣਾ ਤੁਹਾਨੂੰ, ਆਪਣੀ ਕਲਾਸ ਤੋਂ ਬਾਅਦ ਮੈਂ ਟੈਲੀਗ੍ਰਾਮ ਤੇ ਸੈਂਡ ਕਰ ਦੇਣਾ, ਠੀਕ ਹੈ ਜੀ। ਸੋ ਮੇਰੇ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ ਜੀ। ਸੋ ਅੱਜ ਆਪਾਂ ਲੈ ਕੇ ਆਏ ਹਾਂ ਜੀ ਟੌਪ ਪੰਦਰਾਂ, ਯਾਨੀ ਕਿ ਪੰਦਰਾਂ ਕੁਐਸਚਨ, ਜਿਹਦੇ ਰਾਹੀਂ ਅੱਜ ਪੂਰਾ ਟੌਪਿਕ ਆਪਾਂ ਕਵਰ ਕਰ ਦਾਂਗੇ, ਠੀਕ ਹੈ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਵਧੀਆ ਬਣੇ ਰਹੇ ਹੋ, ਠੀਕ ਹੈ। ਤੇ ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ, ਕਿਉਂਕਿ ਬਹੁਤ ਹੀ ਘੱਟ ਦਿਨ ਰਹਿ ਗਏ ਜੀ ਤੁਹਾਡੇ ਪੀਐਸ ਟੈਟ ਵਿੱਚ। ਬਾਕੀ ਆਪਣੀ ਸਾਰੀ ਕਲਾਸਿਸ ਹੋ ਗਈ, ਉਹ ਦੇਖ ਲਿਓ ਤੁਸੀਂ, ਚੈ ਆਪਣੀ ਪਲੇਲਿਸਟ ਬਣੀ ਪਈਆਂ ਨੇ ਚੈਨਲ ਤੇ, ਠੀਕ ਹੈ, ਅਲੱਗ-ਅਲੱਗ ਸਬਜੈਕਟਾਂ ਦੀਆਂ। ਸੋ ਬਿਨਾਂ ਕਿਸੇ ਦੇਰੀ ਤੋਂ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ ਜੀ। ਫਸਟ ਕੁਐਸਚਨ ਦੇਖੋ ਜੀ। ਪਹਿਲਾ ਕੁਐਸਚਨ ਹੈ, ਭਾਸ਼ਾ ਸਿੱਖਣ ਵਿੱਚ ਉਪਚਾਰਾਤਮਿਕ ਸਿੱਖ ਸਿੱਖਿਆ ਦੀ ਲੋੜ ਕਿੰਨਾ ਭਾਸ਼ਾ ਕੌਸ਼ਲਾਂ ਵਿੱਚ ਪੈਂਦੀ ਹੈ, ਠੀਕ ਹੈ ਜੀ। ਵੀ ਜਿਹੜੀ ਆਪਣੀ ਰਿਮੀਡੀਅਲ ਟੀਚਿੰਗ ਹੈ ਜੀ, ਠੀਕ ਹੈ ਜੀ, ਵੀ ਉਹ ਆਪਾਂ ਨੂੰ ਕਿੰਨਾ ਭਾਸ਼ਾ ਕੌਸ਼ਲਾਂ ਵਿੱਚ ਜ਼ਰੂਰਤ ਪੈਂਦੀ ਹੈ ਉਹਦੀ। ਫਸਟ ਹੈ ਜੀ ਵਾਚਨ ਤੇ, ਸੈਕਿੰਡ ਹੈ ਉਚਾਰਨ, ਥਰਡ ਹੈਗਾ ਲਿਖਣ, ਫੋਰਥ ਹੈ ਇਹਨਾਂ ਸਾਰੇ ਕੌਸ਼ਲਾਂ ਵਿੱਚ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਇਹਨਾਂ ਸਾਰੇ, ਠੀਕ ਹੈ ਜੀ। ਦੇਖੋ, ਜਿਹੜੀ ਆਪਣੀ ਉਪਚਾਰਾਤਮਿਕ ਸਿੱਖਿਆ ਨਾ, ਠੀਕ ਹੈ, ਟੀਚਿੰਗ ਹੈ, ਉਹ ਆਪਾਂ ਦੇਖੋ ਆਪਣਾ ਜਦੋਂ ਵਾਚਨ, ਮਤਲਬ ਵਾਚਨ ਦਾ ਭਾਵ ਪੜ੍ਹਨਾ, ਠੀਕ ਹੈ, ਉਹਦੇ ਵਿੱਚ ਵੀ ਪੈਂਦੀ ਹੈ। ਜਿਹੜੀ ਆਪਾਂ ਸਪੀਕਿੰਗ ਕਰਦੇ ਹਾਂ, ਠੀਕ ਹੈ ਜੀ, ਉਚਾਰਨ ਕਰਦੇ ਹਾਂ ਉਹਦੇ ਵਿੱਚ ਵੀ, ਰਾਈਟਿੰਗ ਕਰਦੇ ਹਾਂ ਉਹਦੇ ਵਿੱਚ, ਠੀਕ ਹੈ ਜੀ। ਹਰ ਇੱਕ ਚੀਜ਼ ਵਿੱਚ ਆਪਾਂ ਨੂੰ ਜਿਹੜੀ ਉਪਚਾਰਾਤਮਿਕ ਸਿੱਖਿਆ ਹੈ, ਉਹਦੀ ਸਿੱਖਿਆ, ਠੀਕ ਹੈ ਜੀ, ਉਹਦੀ ਕੀ ਆਪਾਂ ਨੂੰ ਲੋੜ ਪੈਂਦੀ ਹੈ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਸੈਕਿੰਡ ਕੁਐਸਚਨ ਦੇਖੋ ਜੀ, ਉਪਚਾਰਾਤਮਿਕ ਸਿੱਖਿਆ ਭਾਸ਼ਾ ਸਿੱਖਿਆ ਦੀਆਂ ਕਿਹੜੀਆਂ ਤਰੁੱਟੀਆਂ ਦਾ ਉਪਚਾਰ ਕਰਦੀ ਹੈ? ਜੋ ਫਸਟ ਹੈਗਾ ਜੀ, ਅਧਿਆਪਕ ਨੋਟ ਨਹੀਂ ਕਰ ਸਕਦਾ। ਸੈਕਿੰਡ ਹੈਗਾ, ਸਾਡੀ ਸਧਾਰਨ ਪ੍ਰੀਖਿਆ ਪ੍ਰਣਾਲੀ ਤੋਂ ਬਾਹਰ ਦੀਆਂ ਵਸਤੂਆਂ ਹਨ। ਥਰਡ ਹੈਗਾ, ਬੱਚੇ ਤੋਂ ਸਹਿਜ ਸੁਭਾਅ ਹੋ ਜਾਂਦੀਆਂ ਨੇ। ਫੋਰਥ ਹੈਗਾ, ਮਾਪਿਆਂ ਦੀ ਨਜ਼ਰ ਤੋਂ ਬਚ ਜਾਂਦੀਆਂ, ਠੀਕ ਹੈ ਜੀ। ਵੀ ਜਿਹੜੀ ਆਪਣੀ ਉਪਚਾਰਾਤਮਕ ਟੀਚਿੰਗ ਹੈ ਜੀ, ਠੀਕ ਹੈ ਜੀ, ਉਹ ਜਿਹੜੀ ਆਪਣੀ ਲੈਂਗੁਏਜ ਐਜੂਕੇਸ਼ਨ ਹੁੰਦੀ, ਕਹਿੰਦਾ ਉਹਦੇ ਕਿਹੜੀਆਂ ਤਰੁੱਟੀਆਂ ਦਾ ਉਪਚਾਰ ਕਰਦੀ ਹੈ ਜੀ? ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ। ਸਾਡੀਆਂ ਸਧਾਰਨ ਪ੍ਰੀਖਿਆ ਪ੍ਰਣਾਲੀ ਤੋਂ ਬਾਹਰ ਦੀਆਂ ਵਸਤੂਆਂ ਹਨ, ਠੀਕ ਹੈ ਜੀ। ਵੀ ਜਿਹੜੀ ਆਪਣੀ ਰਮੀਡੀਅਲ ਕਿਹੜੀ ਹੋ ਗਈਆਂ ਜੀ, ਉਪਚਾਰਾਤਮਕ ਕਿਹੜੀ ਹੋ ਗਈਆਂ, ਜਿਹੜਾ ਬੱਚੇ 'ਚ ਕਮੀਆਂ ਹੁੰਦੀਆਂ, ਠੀਕ ਹੈ ਜੀ, ਉਹ ਕੀ ਵੀਕ ਕਰ ਰਹੇ ਨੇ, ਠੀਕ ਹੈ ਜੀ, ਉਹਨਾਂ ਨੂੰ ਆਪਾਂ ਪਛਾਣ ਕਰਕੇ ਉਹਨਾਂ ਸੁਧਾਰ ਕਰਨਾ ਹੁੰਦਾ, ਠੀਕ ਹੈ। ਉਹ ਤਰੁੱਟੀਆਂ ਨੂੰ ਆਪਾਂ ਉਪਚਾਰ ਕਰਨਾ ਹੁੰਦਾ। ਇਸ ਲਈ ਜਿਹੜੇ ਸਧਾਰਨ ਪ੍ਰੀਖਿਆ ਪ੍ਰਣਾਲੀ ਤੋਂ ਬਾਹਰ ਦੀਆਂ ਵਸਤੂਆਂ, ਠੀਕ ਹੈ, ਜਿਹੜੇ ਆਪਣੀ ਆਪਾਂ ਉਪਚਾਰਾਤਮਿਕ ਸਿੱਖਿਆ ਦੀ ਜਾਂ ਟੀਚਿੰਗ ਕਰਦੇ ਬੱਚਿਆਂ ਦੀ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਸੈਕਿੰਡ। ਥਰਡ ਕੁਐਸਚਨ ਦੇਖੋ ਜੀ, ਉਪਚਾਰਾਤਮਕ ਸਿੱਖਿਆ ਤੋਂ ਪਹਿਲਾਂ ਬੱਚੇ ਦੇ ਦੋਸ਼ ਤਰੁੱਟੀਆਂ ਦੀ ਜਾਂਚ ਕਿਵੇਂ ਕੀਤੀ ਜਾਂਦੀ ਹੈ? ਫਸਟ ਹੈ ਪ੍ਰੀਖਿਆ ਲੈ ਕੇ, ਸੈਕਿੰਡ ਹੈ ਨਿਰੀਖਣ ਕਰਕੇ, ਥਰਡ ਹੈਗਾ ਜੀ ਤਸ਼ਖ਼ੀਸੀ, ਜਿਹਨੂੰ ਆਪਾਂ ਡਾਇਗਨੋਸਟਿਕ ਪ੍ਰੀਖਿਆਵਾਂ ਦੁਆਰਾ, ਜਾਂ ਗੱਲਬਾਤ ਕਰਕੇ, ਠੀਕ ਹੈ ਜੀ। ਵੀ ਆਪਾਂ ਕਿਵੇਂ ਪਤਾ ਲਗਾਉਂਦੇ ਹਾਂ ਜਦੋਂ ਪਹਿਲਾਂ ਉਪਚਾਰਾਤਮਿਕ ਸਿੱਖਿਆ ਤੋਂ ਪਹਿਲਾਂ ਬੱਚੇ ਦੇ ਜਿਹੜੇ ਦੋਸ਼ ਹੁੰਦੇ ਨੇ ਜਾਂ ਉਹਦੇ ਵਿੱਚ ਤਰੁੱਟੀਆਂ ਹੁੰਦੀਆਂ ਨੇ, ਆਪਾਂ ਕਿਵੇਂ ਜਾਂ ਪਤਾ ਲਗਾਉਂਦੇ ਹਾਂ? ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ। ਤਸ਼ਖ਼ੀਸੀ, ਜਿਹਨੂੰ ਆਪਾਂ ਡਾਇਗਨੋਸਟਿਕ ਪ੍ਰੀਖਿਆਵਾਂ ਦੁਆਰਾ ਕਿ ਆਪਾਂ ਬੱਚੇ ਦੇ ਵਿੱਚ ਕਿਹੜੀ ਉਹਦੀ ਤਰੁੱਟੀਆਂ ਜਾਂ ਦੋਸ਼ ਨੇ, ਉਹ ਕੀ ਆਪਾਂ ਪਤਾ ਲਗਾਉਂਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਥਰਡ ਹੀ। ਫੋਰਥ ਕੁਐਸਚਨ ਦੇਖੋ ਜੀ, ਤਸ਼ਖ਼ੀਸੀ ਸਿੱਖਿਆ, ਜਿਹਨੂੰ ਆਪਾਂ ਡਾਇਗਨੋਸਟਿਕ ਟੀਚਿੰਗ ਕਹਿੰਦੇ ਹਾਂ, ਦੀ ਲੋੜ ਭਾਸ਼ਾ ਦੇ ਕਿਹੜੇ ਕੌਸ਼ਲਾਂ ਵਿੱਚ ਪੈਂਦੀ ਹੈ? ਫਸਟ ਹੈ ਜੀ ਵਾਚਨ ਨਾਲ ਸੰਬੰਧਿਤ ਅਸ਼ੁੱਧੀਆਂ ਲਈ, ਸੈਕਿੰਡ ਹੈ ਜੀ ਵਿਆਕਰਨ ਨਾਲ ਸੰਬੰਧਿਤ ਅਸ਼ੁੱਧੀਆਂ ਲਈ, ਥਰਡ ਹੈ ਸ਼ਬਦ ਜੋੜਾਂ ਨਾਲ ਸੰਬੰਧਿਤ ਅਸ਼ੁੱਧੀਆਂ ਲਈ, ਫੋਰਥ ਹੈਗਾ ਉਪਰੋਕਤ ਸਾਰੇ ਕਿਸਮਾਂ ਦੀਆਂ ਅਸ਼ੁੱਧੀਆਂ ਲਈ, ਠੀਕ ਹੈ ਜੀ। ਕਿਹਦੇ ਲਈ ਆਪਾਂ ਨੂੰ ਜਿਹੜੀ ਡਾਇਗਨੋਸਟਿਕ ਟੀਚਿੰਗ ਲੋੜ ਪੈਂਦੀ ਹੈ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ ਜੀ, ਵੀ ਸਾਰੇ ਕਿਸਮਾਂ ਦੀਆਂ ਅਸ਼ੁੱਧੀਆਂ ਲਈ, ਠੀਕ ਹੈ ਜੀ। ਉਹ ਭਾਵੇਂ ਆਪਣਾ ਉਹਦਾ ਵਾਚਨ ਹੋਵੇ, ਠੀਕ ਹੈ, ਜਿਹਨੂੰ ਆਪਾਂ ਪੜ੍ਹਨ ਕਹਿੰਦੇ ਹਾਂ, ਠੀਕ ਹੈ ਜੀ, ਜਾਂ ਉਹਦੀ ਵਿਆਕਰਨ ਨਾਲ ਸੰਬੰਧਿਤ ਹੋਵੇ, ਜਾਂ ਸ਼ਬਦ ਜੋੜ ਨਾਲ, ਜਾਂ ਉਹਦੇ ਬਿਹੇਵੀਅਰ ਨਾਲ ਹੋਰ ਸੰਬੰਧਿਤ ਜਿਹੜੀ ਉਹਦੀ ਅਸ਼ੁੱਧੀਆਂ, ਠੀਕ ਹੈ ਜੀ, ਉਹਨਾਂ ਸਾਰਾ ਵਿੱਚ ਆਪਾਂ ਆਪਾਂ ਨੂੰ ਕਾਹਦੀ ਲੋੜ ਪੈਂਦੀ ਹੈ? ਠੀਕ ਹੈ, ਉਹਦੇ ਵਿੱਚ ਪੈਂਦੀ ਆਪਾਂ ਨੂੰ ਡਾਇਗਨੋਸਟਿਕ ਟੀਚਿੰਗ ਦੀ ਲੋੜ, ਠੀਕ ਹੈ ਜੀ। ਆਨਸਰ ਆ ਜਾਊਗਾ ਜੀ ਫੋਰਥ। ਫਿਫਥ ਕੁਐਸਚਨ ਦੇਖੋ ਜੀ, ਤਸ਼ਖ਼ੀਸੀ ਸਿੱਖਿਆ ਲਈ ਨਿਰੀਖਣ, ਪ੍ਰੀਖਣ, ਇੰਟਰਵਿਊ ਆਦਿ ਤੋਂ ਬਿਨਾਂ ਕਿਹੜੀ ਆਧੁਨਿਕ ਕਿਸਮ ਦੀ ਵਿਧੀ ਅਪਣਾਈ ਜਾਂਦੀ ਹੈ? ਫਸਟ ਹੈ ਜੀ ਸੰਚਿਤ ਰਿਕਾਰਡ, ਠੀਕ ਹੈ ਜੀ, ਸੈਕਿੰਡ ਹੈ ਆਪਸੀ ਗੱਲਬਾਤ, ਥਰਡ ਹੈ ਪ੍ਰੀਖਿਆ, ਫੋਰਥ ਹੈ ਯੰਤਰਿਕ ਉਪਕਰਨ ਵਿਧੀ, ਠੀਕ ਹੈ ਜੀ। ਕਿਹੜੀ ਆਪਾਂ ਜਿਹੜੀ ਆਧੁਨਿਕ ਕਿਸਮ ਹੈ ਜੀ ਜਾਂ ਵਿਧੀ ਆਪਣਾ ਟੈਕਨੀਕਸ ਅਪਣਾਉਂਦੇ ਹਾਂ, ਠੀਕ ਹੈ ਜੀ, ਜਿਹੜੀ ਆਪਣੀ ਡਾਇਗਨੋਸਟਿਕ ਐਜੂਕੇਸ਼ਨ ਹੋ ਗਈ ਜਾਂ ਟੀਚਿੰਗ ਹੋ ਗਈ, ਠੀਕ ਹੈ ਜੀ। ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰ, ਠੀਕ ਹੈ ਜੀ। ਫੋਰਥ ਆਨਸਰ ਆ ਜਾਊਗਾ ਯੰਤਰਿਕ ਉਪਕਰਨ ਵਿਧੀ, ਠੀਕ ਹੈ ਜੀ। ਯੰਤਰਿਕ, ਠੀਕ ਹੈ, ਆਪਾਂ ਕੋਈ ਵੀ ਜਿਹੜੇ ਯੰਤਰਿਕ ਉਪਕਰਨ ਵਰਤ ਕੇ, ਠੀਕ ਹੈ ਜੀ, ਉਹਦੇ ਵਿੱਚ ਕੀ ਕਾਹਦੇ ਲਈ ਯੂਜ਼ ਕਰਦੇ ਹਾਂ ਆਪਾਂ? ਡਾਇਗਨੋਸਟਿਕ ਟੀਚਿੰਗ ਲਈ ਯੂਜ਼ ਕਰਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਛੇਵਾਂ ਕੁਐਸਚਨ ਦੇਖੋ ਜੀ, ਉਪਚਾਰਾਤਮਿਕ ਸਿੱਖਿਆ ਦਾ ਸੌਰੀ ਜੀ ਉਪਚਾਰਾਤਮਿਕ ਸਿੱਖਿਆ ਦਾ ਅਰਥ ਹੈ, ਫਸਟ ਹੈ ਜੀ ਕਮਜ਼ੋਰ ਵਿਦਿਆਰਥੀਆਂ ਦੇ ਅਧਿਆਪਨ ਲਿਖਣ ਦੇ ਦੋਸ਼ਪੂਰਨ ਪ੍ਰਭਾਵਾਂ ਨੂੰ ਦੂਰ ਕਰਨ ਦੀ ਪ੍ਰਕਿਰਿਆ। ਸੈਕਿੰਡ ਹੈ ਬੱਚੇ ਦਾ ਇਲਾਜ ਕਰਨਾ। ਥਰਡ ਹੈ ਛੋ ਛੁੱਟੀ ਤੋਂ ਪਿੱਛੋਂ ਕਮਜ਼ੋਰ ਬੱਚਿਆਂ ਨੂੰ ਪੜ੍ਹਾਉਣਾ। ਫੋਰਥ ਹੈ ਸਰੀਰਕ ਤੌਰ 'ਤੇ ਕਮਜ਼ੋਰ ਬੱਚਿਆਂ ਨੂੰ ਚੰਗੀ ਖੁਰਾਕ ਦੇ ਕੇ ਅਰੋਗ ਅਤੇ ਸਿਹਤਮੰਦ ਬਣਾਉਣ ਦੀ ਪ੍ਰਕਿਰਿਆ, ਠੀਕ ਹੈ ਜੀ। ਵੀ ਜਿਹੜੀ ਆਪਣੀ ਰਮੇਡੀਅਲ ਟੀਚਿੰਗ ਹੈ ਜੀ, ਉਹਦਾ ਕੀ ਮੀਨਿੰਗ ਹੈ, ਠੀਕ ਹੈ ਜੀ। ਜਿਹੜਾ ਅੱਜ ਆਪਣਾ ਟੌਪਿਕ ਹੈ ਜੀ, ਉਹ ਹੀ ਪੁੱਛਿਆ ਜਾਵੇ ਉਹਦਾ ਕੀ ਮੀਨਿੰਗ ਹੈ ਜੀ। ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ ਜੀ, ਕਮਜ਼ੋਰ ਵਿਦਿਆਰਥੀਆਂ ਦੇ ਅਧਿਆਪਨ ਲਿਖਣ ਦੇ ਜਿਹੜੇ ਬੰਦੇ ਦੇ ਦੋਸ਼ਪੂਰਨ ਪ੍ਰਭਾਵਾਂ ਨੂੰ ਦੂ ਦੂਰ ਕਰਨ ਦੀ ਪ੍ਰਕਿਰਿਆ, ਠੀਕ ਹੈ ਜੀ। ਇਹ ਦੂਰ ਹੈ ਜੀ, ਇਹ ਥੋੜ੍ਹਾ ਜਿਹਾ ਐਂ ਕਰ ਲਿਓ, ਠੀਕ ਹੈ। ਦੋਸ਼, ਠੀਕ ਹੈ, ਦੋਸ਼ਪੂਰਨ ਐਵੇਂ ਹੈ ਜੀ, ਠੀਕ ਹੈ, ਇਹਨੂੰ ਐਵੇਂ ਲਿਖ ਲਿਓ, ਠੀਕ ਹੈ, ਐਵੇਂ ਦੋਸ਼ਪੂਰਨ ਵੀ ਕੀ ਆ, ਆਪਾਂ ਜਿਹੜੇ ਕਮਜ਼ੋਰ ਜਾਂ ਵੀਕ ਸਟੂਡੈਂਟਸ ਹੁੰਦੇ ਨੇ, ਠੀਕ ਹੈ ਜੀ, ਉਹਨਾਂ ਦੇ ਜਿਹੜੇ ਆਪਾਂ ਟੀਚਿੰਗ ਇਹੋ ਜਿਹੇ ਮੈਥਡ ਅਪਣਾ ਕੇ ਵੀ ਜਿਹੜੇ ਉਹਨਾਂ 'ਚ ਦੋਸ਼ ਨੇ ਉਹਨਾਂ ਨੂੰ ਦੂਰ ਕਰਨ ਦੀ ਪ੍ਰਕਿਰਿਆ, ਠੀਕ ਹੈ ਜੀ, ਜਿਹਨੂੰ ਆਪਾਂ ਉਪਚਾਰਾਤਮਿਕ ਸਿੱਖ ਸਿੱਖਿਆ ਕਹਿੰਦੇ ਹਾਂ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ ਜੀ। ਸੈਵਨਥ ਕੁਐਸਚਨ ਦੇਖੋ ਜੀ, ਉਪਚਾਰਾਤਮਿਕ ਸਿੱਖਿਆ ਦੀ ਵਿਅਕਤੀਗਤ ਉਪਚਾਰ ਵਿਧੀ ਤੋਂ ਕੀ ਭਾਵ ਹੈ? ਠੀਕ ਹੈ ਜੀ, ਵੀ ਜਿਹੜੀ ਆਪਣੀ ਇੰਡੀਵਿਜੂਅਲ ਟਰੀਟਮੈਂਟ ਵਿਧੀ ਹੈ ਜੀ, ਉਹਨੂੰ ਆਪਾਂ ਉਪਚਾਰਾਤਮਿਕ ਸਿੱਖਿਆ ਵਿਧੀ ਤੋਂ ਕੀ ਭਾਵ ਹੈ, ਠੀਕ ਹੈ ਜੀ। ਫਸਟ ਹੈਗਾ ਜੀ ਇੱਕ ਇੱਕ ਅਧਿਆਪਨ ਵੱਲੋਂ ਬੱਚਿਆਂ ਦੇ ਭਾਸ਼ਾ ਸੰਬੰਧੀ ਦੋਸ਼ ਦੂਰ ਕਰਨਾ। ਸੈਕਿੰਡ ਹੈਗਾ ਹਰੇਕ ਵਿਦਿਆਰਥੀ ਦੀ ਵਿਅਕਤੀਗਤ ਅਸ਼ੁੱਧੀਆਂ, ਤਰੁੱਟੀਆਂ ਅਤੇ ਕਠਿਨਾਈਆਂ ਨੂੰ ਦੂਰ ਕਰਨਾ। ਥਰਡ ਹੈਗਾ ਜੀ ਹੈੱਡ ਮਾਸਟਰ ਵੱਲੋਂ ਵਿਅਕਤੀਗਤ ਅਧਿਆਪਕ ਦੀਆਂ ਤਰੁੱਟੀਆਂ ਦੂਰ ਕਰਨੀਆਂ। ਜਾਂ ਫੋਰਥ ਹੈਗਾ ਉਪਰੋਕਤ ਸਭ ਕੁਝ, ਠੀਕ ਹੈ ਜੀ। ਕਿਹੜੀ ਹੁੰਦੀ ਹੈ ਜੀ ਉਪਚਾਰਾਤਮਿਕ ਸਿੱਖਿਆ ਵਿੱਚ ਜਿਹੜੀ ਇੰਡੀਵਿਜੂਅਲ ਟਰੀਟਮੈਂਟ ਹੈ, ਉਹ ਤੋਂ ਕੀ ਭਾਵ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਵੀ ਹਰੇਕ ਵਿਦਿਆਰਥੀ ਦੀ ਵਿਅਕਤੀਗਤ ਅਸ਼ੁੱਧੀਆਂ, ਠੀਕ ਹੈ, ਜਿਹੜੀ ਇੰਡੀਵਿਜੂਅਲ ਉਹਦੀਆਂ ਅਸ਼ੁੱਧੀਆਂ ਹੁੰਦੀਆਂ ਨੇ ਜਾਂ ਤਰੁੱਟੀਆਂ ਹੁੰਦੀਆਂ, ਠੀਕ ਹੈ, ਉਹਦੇ ਵਿੱਚ ਜਾਂ ਕਠਿਨਾਈਆਂ, ਡਿਫੀਕਲਟੀਜ਼ ਹੁੰਦੀਆਂ ਨੇਗੀਆਂ, ਉਹਨਾਂ ਨੂੰ ਦੂਰ ਕਰਨੇ ਨੂੰ ਆਪਾਂ ਕੀ ਕਹਿੰਦੇ ਹਾਂ? ਇੰਡੀਵਿਜੂਅਲ ਟਰੀਟਮੈਂਟ, ਠੀਕ ਹੈ ਜੀ। ਇੰਡੀਵਿਜੂਅਲ ਟਰੀਟਮੈਂਟ ਜਿਹਨੂੰ ਵਿਅਕਤੀਗਤ ਉਪਚਾਰ ਕਹਿੰਦੇ, ਠੀਕ ਹੈ ਜੀ। ਉਹ ਹੁੰਦਾ ਜੀ ਵੀ ਹਰੇਕ ਵਿਦਿਆਰਥੀ ਦੀ ਆਪਾਂ ਜਿਹੜੀ ਵਿਅਕਤੀਗਤ ਅਸ਼ੁੱਧੀਆਂ, ਤਰੁੱਟੀਆਂ ਅਤੇ ਕਠਿਨਾਈਆਂ ਨੂੰ ਦੂਰ ਕਰਨਾ ਹੁੰਦਾ, ਠੀਕ ਹੈ ਜੀ। ਇਹ ਹੁੰਦਾ ਉਪਚਾਰਾਤਮਿਕ ਸਿੱਖਿਆ ਦੀ ਵਿਅਕਤੀਗਤ ਉਪਚਾਰ ਵਿਧੀ ਤੋਂ ਭਾਵ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਅੱਠਵਾਂ ਕੁਐਸਚਨ ਦੇਖੋ ਜੀ, ਗੁੱਟ ਉਪਚਾਰ ਜਿਹਨੂੰ ਆਪਾਂ ਗਰੁੱਪ ਟਰੀਟਮੈਂਟ ਕਹਿੰਦੇ ਹਾਂ, ਠੀਕ ਹੈ ਜੀ, ਦਾ ਉਪਚਾਰਾਤਮਿਕ ਸਿੱਖਿਆ ਦਾ ਕੀ ਅਰਥ ਹੈ? ਠੀਕ ਹੈ ਜੀ। ਫਸਟ ਹੈ ਦੋ ਬੱਚਿਆਂ ਦੇ ਇੱਕੋ ਸਮੇਂ ਭਾਸ਼ਾ ਦੋਸ਼ਾਂ ਦਾ ਉਪਚਾਰ ਕਰਨਾ। ਸੈਕਿੰਡ ਹੈਗਾ ਸਮੁੱਚੀ ਸ਼੍ਰੇਣੀ ਦਾ ਉਪਚਾਰ ਕਰਨਾ। ਥਰਡ ਹੈਗਾ ਅਸ਼ੁੱਧੀਆਂ ਅਤੇ ਦੋਸ਼ਾਂ ਦੇ ਆਧਾਰ ਉੱਤੇ ਸ਼੍ਰੇਣੀ ਦੇ ਬੱਚਿਆਂ ਦੇ ਵੱਖ-ਵੱਖ ਗੁੱਟ ਬਣਾ ਕੇ ਉਪਚਾਰ ਕਰਨਾ। ਫੋਰਥ ਹੈਗਾ ਸਿਰਫ ਵਿਆਕਰਨੀ ਗਲਤੀਆਂ ਕਰਨ ਵਾਲੇ ਬੱਚਿਆਂ ਦਾ ਗੁੱਟ ਬਣਾ ਕੇ ਉਪਚਾਰ ਕਰਨਾ, ਠੀਕ ਹੈ ਜੀ। ਗਰੁੱਪ ਟਰੀਟਮੈਂਟ ਕੀ ਹੁੰਦੇ ਜਿਹੜੇ ਆਪਾਂ ਜਿਹਦੇ ਵਿੱਚ ਆਪਾਂ ਕੀ ਹੈ ਜਿਹੜਾ ਆਪਣਾ ਉਪਚਾਰਾਤਮਿਕ ਸਿੱਖਿਆ ਦਾ ਅਰਥ, ਠੀਕ ਹੈ, ਉਹਦੇ ਵਿੱਚ ਕੀ ਹੈ ਜਿਹੜਾ ਗੁੱਟ ਉਪਚਾਰ ਦਾ ਮੀਨਿੰਗ।
ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਅਸ਼ੁੱਧੀਆਂ ਤੇ ਦੋਸ਼ਾਂ ਦੇ ਆਧਾਰ ਉੱਤੇ ਸ਼੍ਰੇਣੀ ਦੇ ਬੱਚਿਆਂ ਦੇ ਵੱਖ ਵੱਖ ਗੁੱਟ ਬਣਾ ਕੇ ਉਪਚਾਰ ਕਰਨਾ, ਠੀਕ ਹੈ ਜੀ। ਵੀ ਜਿਹੇ ਜਿਹੇ ਜਿਹੜੇ ਦੋਸ਼ ਨੇ, ਜਿਨ੍ਹਾਂ ਦੇ ਸੇਮ ਦੋਸ਼ ਨੇ, ਠੀਕ ਹੈ ਜੀ, ਸੇਮ ਅਸ਼ੁੱਧੀਆਂ ਨੇ, ਆਪਾਂ ਉਹਨਾਂ ਦੇ ਇੱਕ ਗਰੁੱਪ ਬਣਾਤਾ, ਠੀਕ ਹੈ ਜੀ। ਫਿਰ ਆਪਾਂ ਨੂੰ ਉਹਨਾਂ ਉਹਨਾਂ ਨੂੰ ਇਹੋ ਜਿਹੇ ਉਪਚਾਰ ਦੇਵਾਂਗੇ, ਠੀਕ ਹੈ ਜੀ। ਤਾਂ ਇਹ ਕੀ ਹੁੰਦੀ ਹੈ? ਇਹ ਹੁੰਦੀ ਹੈ ਆਪਣੀ ਗਰੁੱਪ ਟਰੀਟਮੈਂਟ, ਉਪਚਾਰਾਤਮਿਕ ਸਿੱਖਿਆ, ਠੀਕ ਹੈ। ਨਾਈਨਥ ਨੰਬਰ ਕੁਐਸਚਨ ਦੇਖੋ ਜੀ। ਉਪਚਾਰ ਕੇਂਦਰ, ਜਿਹਨੂੰ ਆਪਾਂ ਰਿਮੀਡੀਅਲ ਕਲੀਨਿਕ ਕਹਿੰਦੇ ਹਾਂ, ਦਾ ਉਪਚਾਰਾਤਮਿਕ ਸਿੱਖਿਆ ਵਿੱਚ ਕੀ ਕਾਰਜ ਹੈ? ਫਸਟ ਹੈ ਕਿ ਜੀ ਵਿਗਿਆਨ ਪ੍ਰਯੋਗਸ਼ਾਲਾ ਵਿੱਚ ਭਾਸ਼ਾ ਸੰਬੰਧੀ ਦੋਸ਼ ਦੂਰ ਕਰਨੇ। ਸੈਕਿੰਡ ਹੈਗਾ ਮਕੈਨੀਕਲ ਤੇ ਇਲੈਕਟ੍ਰੋਨਿਕ ਉਪਕਰਨਾਂ ਦੁਆਰਾ ਬੱਚਿਆਂ ਦੇ ਭਾਸ਼ਾ ਸੰਬੰਧੀ ਦੋਸ਼ਾਂ ਦਾ ਪਤਾ ਕਰਕੇ ਉਪਚਾਰ ਕਰਨਾ। ਥਰਡ ਹੈਗਾ ਡਾਕਟਰ ਨੂੰ ਸਕੂਲ ਬੁਲਾ ਕੇ ਬੱਚੇ ਦੀ ਜਾਂਚ ਕਰਵਾਉਣੀ। ਫੋਰਥ ਹੈਗਾ ਜੀ ਭਾਸ਼ਾ ਦੋਸ਼ਾਂ ਵਾਲੇ ਬੱਚਿਆਂ ਦਾ ਵਿਸ਼ੇਸ਼ਤਾ ਨੂੰ ਫੀਸ ਦੇ ਕੇ ਉਪਚਾਰ ਕਰਵਾਉਣਾ, ਠੀਕ ਹੈ। ਕੀ ਆ ਜਾਊਗਾ ਜੀ ਆਨਸਰ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਮਕੈਨੀਕਲ ਤੇ ਇਲੈਕਟ੍ਰੋਨਿਕ ਉਪਕਰਨਾਂ ਦੁਆਰਾ ਬੱਚਿਆਂ ਦੇ ਭਾਸ਼ਾ ਸੰਬੰਧੀ ਦੋਸ਼ਾਂ ਦਾ ਪਤਾ ਕਰਕੇ ਉਪਚਾਰ ਕਰਨਾ, ਠੀਕ ਹੈ ਜੀ। ਇਹਨੂੰ ਆਪਾਂ ਕਹਿੰਦੇ ਹਾਂ ਰਿਮੀਡੀਅਲ ਕਲੀਨਿਕ, ਠੀਕ ਹੈ ਜੀ। ਉਪਚਾਰ ਸਮੀਖਿਆ ਵਿੱਚ ਕੀ ਕਰਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ। ਦਸਵਾਂ ਕੁਐਸਚਨ ਦੇਖੋ ਜੀ। ਕਿਰਿਆਤਮਕ ਅਨੁਸੰਧਾਨ, ਜਿਹਨੂੰ ਆਪਾਂ ਐਕਸ਼ਨ ਰਿਸਰਚ ਕਹਿੰਦੇ ਹਾਂ, ਠੀਕ ਹੈ ਜੀ, ਉਪਚਾਰਾਤਮਿਕ ਸਿੱਖਿਆ ਵਿੱਚ ਕੀ ਸਹਾਇਤਾ ਕਰਦੀ ਹੈ? ਫਸਟ, ਇਸ ਦੁਆਰਾ ਅਧਿਆਪਨ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਦਾ ਵਿਗਿਆਨਿਕ ਢੰਗ ਨਾਲ ਅਧਿਐਨ ਕੀਤਾ ਜਾਂਦਾ ਹੈ ਤੇ ਫਿਰ ਹੱਲ ਲੱਭਿਆ ਜਾਂਦਾ ਹੈ। ਸੈਕਿੰਡ, ਜਦੋਂ ਬੱਚਾ ਕੋਈ ਕਿਰਿਆ ਕਰ ਰਹੇ ਹੋਣ ਤਾਂ ਉਹਨਾਂ ਦੇ ਭਾਸ਼ਾ ਦੋਸ਼ ਨੋਟ ਕੀਤੇ ਜਾਂਦੇ ਹਨ। ਥਰਡ ਹੈਗਾ ਅਧਿਆਪਕ ਤੇ ਬੱਚੇ ਸਕੂਲ ਤੋਂ ਬਾਹਰ ਅਨੁਸੰਧਾਨ ਕਰਨ ਜਾਂਦੇ ਹਨ। ਫੋਰਥ ਹੈਗਾ ਬੱਚੇ ਆਪ ਇੱਕ ਦੂਸਰੇ ਦੇ ਭਾਸ਼ਾ ਦੋਸ਼ ਲੱਭਦੇ ਹਨ ਤੇ ਉਪਚਾਰ ਕਰਦੇ ਹਨ, ਠੀਕ ਹੈ ਜੀ। ਕੀ ਹੁੰਦਾ ਜੀ ਮੀਨਿੰਗ ਜਿਹੜੀ ਆਪਣੀ ਉਪਚਾਰਾਤਮਿਕ ਸਿੱਖਿਆ ਵਿੱਚ ਐਕਟਿਵ ਰਿਸਰਚ ਦਾ, ਠੀਕ ਹੈ ਜੀ? ਐਂ ਪੁੱਛ ਰਿਹਾ ਕੁਐਸਚਨ। ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਵੀ ਇਸ ਦੁਆਰਾ ਜਿਹੜਾ ਅਧਿਆਪਨ ਵਿੱਚ, ਜਿਹੜੀ ਟੀਚਿੰਗ ਵਿੱਚ ਆਉਣ ਵਾਲੇ ਆਪ ਨੂੰ ਪ੍ਰੋਬਲਮਸ ਨੇ, ਠੀਕ ਹੈ ਜੀ, ਉਹਨਾਂ ਦਾ ਕੀ ਹੈ ਵਿਗਿਆਨਿਕ ਅਧਿਐਨ ਕਰਨਾ, ਠੀਕ ਹੈ, ਫਿਰ ਕੀ ਉਹਦਾ ਹੱਲ ਕਰਨਾ, ਠੀਕ ਹੈ ਜੀ। ਇਹਨੂੰ ਆਪਾਂ ਕਹਿੰਦੇ ਹਾਂ ਐਕਸ਼ਨ ਰਿਸਰਚ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਫਸਟ ਹੀ। ਗਿਆਰ੍ਹਵਾਂ ਕੁਐਸਚਨ ਦੇਖੋ ਜੀ। ਉਹ ਕਿਹੜੀ ਨਵੀਨ ਸਿੱਖਿਆ ਵਿਧੀ ਹੈ ਜਿਸ ਵਿੱਚ ਬੱਚੇ ਸਵੈ ਅਧਿਐਨ ਦੁਆਰਾ ਆਪਣੀਆਂ ਭਾਸ਼ਾ ਸਿੱਖਿਆ ਸੰਬੰਧੀ ਤਰੁੱਟੀਆਂ ਜਾਂ ਦੋਸ਼ਾਂ ਨੂੰ ਦੂਰ ਕਰ ਸਕਦਾ ਹੈ? ਫਸਟ ਹੈ ਨਿਰੀਖਣ, ਸੈਕਿੰਡ ਹੈ ਕਿਰਿਆਤਮਕ ਅਨੁਸੰਧਾਨ, ਥਰਡ ਹੈਗਾ ਜੀ ਅਭਿਕ੍ਰਿਮਿਤ ਅਧਿਐਨ, ਠੀਕ ਹੈ, ਜਿਹਨੂੰ ਆਪਣਾ ਪ੍ਰੋਗਰਾਮਡ ਲਰਨਿੰਗ ਕਹਿੰਦੇ ਹਾਂ, ਠੀਕ ਹੈ ਜੀ। ਫੋਰਥ ਹੈਗਾ ਟੀਮ ਟੀਚਿੰਗ, ਠੀਕ ਹੈ ਜੀ। ਕਿਹੜਾ ਮੈਥਡ ਹੁੰਦਾ ਜਿਹਦੇ ਰਾਹੀਂ ਕੀ ਆ ਆਪਦੇ ਦੋਸ਼ਾਂ ਤਰੁੱਟੀਆਂ ਦੂਰ ਕਰ ਸਕਦੇ, ਠੀਕ ਹੈ ਜੀ।
ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ, ਥਰਡ ਆ ਜਾਊਗਾ ਅਭਿਕ੍ਰਿਮਿਤ ਅਧਿਐਨ, ਜਿਹਨੂੰ ਆਪਾਂ ਪ੍ਰੋਗਰਾਮਡ ਲਰਨਿੰਗ ਕਹਿੰਦੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। ਬਾਰ੍ਹਵਾਂ ਕੁਐਸਚਨ ਦੇਖੋ ਜੀ, ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਬੱਚੇ ਦੀਆਂ ਭਾਸ਼ਾ ਸੰਬੰਧੀ ਤਰੁੱਟੀਆਂ ਦੋਸ਼ਾਂ ਨੂੰ ਫਸਟ ਹੈ ਆਰੰਭ ਵਿੱਚ ਹੀ ਫੜ ਕੇ ਠੀਕ ਕਰੇ, ਸੈਕਿੰਡ ਹੈ ਕਲਾਸ ਦੇ ਬਾਲਗ ਹੋਣ ਤੱਕ ਠੀਕ ਨਾ ਕਰੇ, ਨਾ ਬੱਚੇ ਦੇ ਬਾਲ ਸੋਰੀ ਜੀ ਬੱਚੇ ਦੇ ਬਾਲਗ ਹੋਣ ਤੱਕ ਠੀਕ ਨਾ ਕਰੇ, ਥਰਡ ਹੈਗਾ ਬੱਚੇ ਉੱਪਰ ਹੀ ਛੱਡ ਦੇਵੇ, ਫੋਰਥ ਹੈਗਾ ਡੰਡੇ ਦੇ ਜ਼ੋਰ ਨਾਲ ਦੂਰ ਕਰੇ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਇਹਦਾ ਆਨਸਰ ਆ ਜਾਊਗਾ ਜੀ ਫਸਟ ਵੀ ਆਰੰਭ ਵਿੱਚ ਹੀ ਫੜ ਕੇ ਦੂਰ ਠੀਕ ਕਰੇ, ਠੀਕ ਹੈ ਜੀ। ਕਹਿਣ ਦਾ ਮੀਨਿੰਗ ਵੀ ਸਟਾਰਟਿੰਗ ਤੋਂ ਹੀ ਬੱਚੇ ਦੇ ਜਿਹੜੇ ਆਪਣੇ ਦੋ ਦੇ ਦੋਸ਼ ਤਰੁੱਟੀਆਂ ਨੇ ਉਹਨਾਂ ਨੂੰ ਕੀ ਹੈ, ਮਤਲਬ ਪਹਿਲੀ ਗੱਲ ਤਾਂ ਉਹਨਾਂ ਨੂੰ ਲੱਭਣਾ, ਠੀਕ ਹੈ, ਲੱਭ ਕੇ ਉਹਨਾਂ ਦਾ ਕੀ ਉਪਚਾਰ ਕਰਨਾ, ਠੀਕ ਹੈ ਜੀ। ਤਾਂ ਆਰੰਭ ਵਿੱਚ ਹੀ ਹੋ ਸਕਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ। ਤੇਰ੍ਹਵਾਂ ਕੁਐਸਚਨ ਦੇਖੋ ਜੀ, ਉਪਚਾਰਾਤਮਿਕ ਸਿੱਖਿਆ ਦੇਣ ਸਮੇਂ ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਬੱਚੇ ਨੂੰ ਤਿਆਰ ਕਰੇ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ, ਸਰੀਰਕ ਅਤੇ ਮਾਨਸਿਕ ਤੌਰ 'ਤੇ, ਇਹਨਾਂ ਵਿੱਚੋਂ ਕੋਈ ਨਹੀਂ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ। ਫਿਜ਼ੀਕਲ ਵੀ ਕਰਨਾ ਆਪਾਂ, ਮੈਂਟਲੀ ਵੀ ਕਰਨਾ, ਠੀਕ ਹੈ। ਜਦੋਂ ਆਪਾਂ ਕੀ ਹੈ ਇੱਕ ਬੱਚੇ ਨੂੰ ਕੀ ਉਪਚਾਰਾਤਮਿਕ ਜਿਹੜੀ ਸਿੱਖਿਆ ਉਹ ਦੇਣ ਸਮੇਂ, ਠੀਕ ਹੈ ਜੀ, ਰਿਮੀਡੀਅਲ ਆਪਾਂ ਐਜ ਟੀਚਿੰਗ ਦੇਣੀ ਹੈ, ਉਸ ਸਮੇਂ ਬੱਚੇ ਨੂੰ ਸਰੀਰਕ ਅਤੇ ਮਾਨਸਿਕ ਦੋਨਾਂ ਪੱਖੋਂ ਕੀ ਹੈ ਤਿਆਰ ਕਰਨਾ ਹੁੰਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। ਚੌਦਵਾਂ ਕੁਐਸਚਨ ਦੇਖੋ ਜੀ, ਉਪਚਾਰਾਤਮਿਕ ਸਿੱਖਿਆ ਲਈ ਅਧਿਆਪਕ ਦਾ ਨਿਰੀਖਣ ਤੇਜ਼ ਹੋਣਾ ਚਾਹੀਦਾ ਹੈ, ਸੁਚੇਤ ਹੋਣਾ ਚਾਹੀਦਾ ਹੈ, ਕਿਰਿਆਸ਼ੀਲ ਹੋਣਾ ਚਾਹੀਦਾ ਹੈ। ਫੋਰਥ ਹੈ ਸੁਚੇਤ ਅਤੇ ਕਿਰਿਆਸ਼ੀਲ ਹੋਣਾ ਚਾਹੀਦਾ, ਠੀਕ ਹੈ ਜੀ। ਵੀ ਇੱਕ ਜਿਹੜੀ ਆਪਾਂ ਰਿਮੀਡੀਅਲ ਟੀਚਿੰਗ ਦਿੰਦੇ ਹਾਂ ਉਹਦੇ ਲਈ ਅਧਿਆਪਕ ਦਾ ਨਿਰੀਖਣ ਜਾਂ ਓਬਜ਼ਰਵੇਸ਼ਨ ਕੀ ਹੋਣੀ ਚਾਹੀਦੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੁਚੇਤ ਅਤੇ ਕਿਰਿਆਸ਼ੀਲ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਫੋਰਥ, ਠੀਕ ਹੈ ਜੀ। ਵੀ ਇੱਕ ਤਾਂ ਐਕਟਿਵ ਹੋਵੇ, ਇੱਕ ਜਿਹੜਾ ਉਹਦਾ ਕੀ ਹੈਗਾ ਪੂਰਾ ਸੁਚੇਤ ਹੋਵੇ, ਠੀਕ ਹੈ, ਜਿਹੜਾ ਉਹ ਕੰਮ ਅਧਿਆਪਕ ਕਰ ਰਿਹਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਫੋਰਥ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਉਪਚਾਰਾਤਮਿਕ ਸਿੱਖਿਆ ਇੱਕ ਧੀਰਜ ਤੇ ਲਗਨ ਵਾਲਾ ਕਾਰਜ ਹੈ ਕਿਉਂਕਿ ਫਸਟ ਹੈਗਾ ਜੀ ਭਾਸ਼ਾ ਸੰਬੰਧੀ ਸਾਰੀਆਂ ਤਰੁੱਟੀਆਂ ਇੱਕਦਮ ਨਹੀਂ ਸੁਧਰ ਸਕਦੀਆਂ, ਸੈਕਿੰਡ ਹੈ ਤੇਜ਼ੀ ਕਰਨ ਨਾਲ ਬੱਚਾ ਉਲਝਣ ਦਾ ਸ਼ਿਕਾਰ ਹੋ ਜਾਂਦਾ ਹੈ, ਤੇਜ਼ੀ ਕਰਨ ਨਾਲ ਬੱਚੇ ਚਿੜਚਿੜੇ ਸੁਭਾਅ ਦੇ ਹੋ ਜਾਂਦੇ ਹਨ, ਜਾਂ ਫੋਰਥ ਹੈਗਾ ਤੇਜ਼ੀ ਕਰਨ ਨਾਲ ਬੱਚੇ ਵਿੱਚ ਹੀਣ ਭਾਵਨਾ ਉਤਪੰਨ ਹੋ ਜਾਂਦੀ ਹੈ, ਠੀਕ ਹੈ ਜੀ। ਵੀ ਆਪਾਂ ਇਹ ਕਹਿੰਦੇ ਵੀ ਜਿਹੜੀ ਆਪਣੀ ਰਿਮੀਡੀਅਲ ਐਜੂਕੇਸ਼ਨ ਹੈ, ਠੀਕ ਹੈ, ਜਾਂ ਉਹਨੂੰ ਆਪਾਂ ਟੀਚਿੰਗ ਕਹਿ ਸਕਦੇ ਹਾਂ, ਠੀਕ ਹੈ ਜੀ। ਉਹ ਕਹਿੰਦਾ ਇੱਕ ਧੀਰਜ, ਠੀਕ ਹੈ ਜੀ, ਧੀਰਜ ਅਤੇ ਲਗਨ ਵਾਲਾ ਕਾਰਜ ਹੈ ਜੀ, ਠੀਕ ਹੈ ਜੀ, ਹਾਰਡ ਵਰਕ ਵਾਲਾ ਕੰਮ ਹੈ, ਠੀਕ ਹੈ ਜੀ। ਤਾਂ ਉਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ, ਠੀਕ ਹੈ, ਕਿਉਂ ਕਿਉਂ ਹੈ ਜੀ ਇਹ?
ਤਾਂ ਆਨਸਰ ਆ ਜਾਊਗਾ ਤੇ ਫਸਟ, ਵੀ ਭਾਸ਼ਾ ਸੰਬੰਧੀ ਸਾਰੀਆਂ ਤਰੁੱਟੀਆਂ ਇੱਕਦਮ ਨਹੀਂ ਸੁਧਰ ਸਕਦੀਆਂ, ਠੀਕ ਹੈ ਜੀ। ਵੀ ਜਿੰਨੀ ਵੀ ਇੰਡੀਵਿਜੂਅਲ ਜਿਹੜੀ ਵਿਦਿਆਰਥੀਆਂ ਵਿੱਚੋਂ ਕਮੀਆਂ ਹੁੰਦੀਆਂ ਨੇ ਭਾਸ਼ਾ ਸੰਬੰਧੀ, ਤਾਂ ਉਹਨਾਂ ਆਪਾਂ ਨੂੰ ਇੱਕਦਮ ਨਹੀਂ ਠੀਕ ਕਰਦੇ। ਤਾਂ ਹੀ ਇਹ ਜਿਹੜਾ ਉਪਚਾਰਾਤਮਿਕ ਸਿੱਖਿਆ ਨਾ ਜੀ, ਇਹ ਧੀਰਜ 'ਤੇ ਲੱਗਣ ਵਾਲਾ ਕੰਮ ਹੈ, ਕਿਉਂਕਿ ਟਾਈਮ ਲੈਂਦਾ ਜੀ। ਟਾਈਮ ਅਤੇ ਮਿਹਨਤ ਨਾਲ ਹੀ ਆਪਾਂ ਬੱਚੇ ਦੇ ਵਿੱਚ ਸੁਧਾਰ ਲਿਆ ਸਕਦੇ ਹਾਂ, ਠੀਕ ਹੈ ਜੀ। ਤਾਂ ਹੀ ਇੱਕ ਇਹ ਇੱਕ ਧੀਰਜ 'ਤੇ ਲੱਗਣ ਵਾਲਾ ਵਰਕ ਹੈ, ਠੀਕ ਹੈ ਜੀ। ਆਨਸਰ ਆ ਜਾਊਗਾ ਜੀ ਫਸਟ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਕਿਵੇਂ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਇਸ ਚੈਨਲ 'ਤੇ ਆਪਾਂ free of cost P S TET ਦੋ ਹਜ਼ਾਰ ਚੌਵੀ ਦੀ ਤਿਆਰੀ ਕਰਵਾ ਰਹੇ ਹਾਂ, ਠੀਕ ਹੈ ਜੀ। ਤੇ ਟੈਲੀਗ੍ਰਾਮ ਵੀ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਤੁਹਾਨੂੰ, ਠੀਕ ਹੈ ਜੀ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜੇ ਤੁਹਾਨੂੰ ਕੋਈ ਕੁਆਇਰੀ ਹੋਵੇ ਜਾਂ ਤੁਹਾਨੂੰ ਕੁਝ ਪੁੱਛਣਾ ਹੋਵੇ, ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ, ਠੀਕ ਹੈ ਜੀ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।